ਐ ਜਿਵੇਂ ਉਹ ਚਵਾਰਾ ਐ ਦੂਜਾ ਪਿੰਡ ਆ ਜਾਂਦਾ।
ਕਰਮੀਤ ਮਾਸਟਰ ਉਹਦੇ ਨਾਲ ਗੱਲ ਹੋ
ਕਿੰਨਾ ਕੁ ਘਰ ਤੇਰਾ ਬਾਹਰ ਆ ਪਿੰਡ ਤੋਂ?
ਉਹਦੇ ਸਾਹਮਣੇ
ਕਿੱਥੇ ਸਾਹਮਣੇ?
ਦੂਜਾ ਪਿੰਡ ਬੜਕਦਾ
ਉਹੀ ਛੱਡੀ ਜਾਂਦਾ ਲੋਹੜੇ ਦੀਆਂ ਬਾਜ਼ੀਆਂ 'ਚ, ਏਦਾਂ ਕਿਉਂ ਝੂਠ ਬੋਲੀ ਜਾਂਦਾ ਇੱਥੇ ਬੈਠਾ ਤੂੰ? ਆਹ ਸਰੇਆਮ ਬਾਜ਼ੀਆਂ ਜਿੱਤ ਜੁੱਤ ਕੇ ਪਤਾ ਕੀ ਕਹਿੰਦਾ। ਮੇਰਾ ਤਾਂ ਬਾਈ ਬਾਹਰ ਬਾਹਰ ਘਰ ਆ ਬਾਈ, ਮੈਂ ਤਾਂ ਨਾ ਬਾਜ਼ੀਆਂ ਕਬੂਤਰ ਭੱਜ ਜਾਂਦਾ ਐਡਾ।
ਮੋਟਾ ਨਾ ਪਾ ਦੇ ਪਾ ਨਾ ਦੇਈਂ, ਇੱਥੇ ਸਵਾਲ ਲੈਂਦਾ ਰਹਿ।
ਮੈਂ ਤਾਂ ਪਾਉਂਗਾ ਤੇ ਦੋ ਬਾਜ਼ੀਆਂ ਹਰਾਇਆ ਤੂੰ ਮੈਨੂੰ ਬਾਈ ਥੱਲੇ। ਆ ਇਹੋ ਜਿਹੇ ਯਾਰ ਹੋਣ ਬਾਈ ਬੰਦੇ ਦੇ ਪੰਜ ਸੱਤ ਆ ਦੇਖ ਲਓ। ਮੈਂ ਨਾ ਬਾਜੀ ਦੇ ਉੱਤੇ ਫੋਨ ਲਾ ਲਿਆ, ਚੱਲ ਪੰਜ ਕਬੂਤਰ ਰਹਿ ਗਏ, ਮੈਂ ਕਿਹਾ ਚੱਲ ਰੋਡੇ ਬਾਈ ਦਾ ਫਿਰਦਾ ਫੋਨ ਲਾ ਲਈਏ, ਤੇ ਫੋਨ ਕਰ ਲਿਆ ਬੀਜੀ।
ਹਾਂ, ਚਾਹ ਪੀ ਲਾਂਗੇ ਵੀਰੇ, ਠਹਿਰ। ਮੈਂ ਤੇਰੀ ਬਾਜੀ ਹਰੇ ਤੋਂ ਬਾਅਦ
ਜਦੋਂ ਬਾਜੀ ਦੀ ਜਿੱਤ ਹਾਰ ਹੋ ਗਈ ਮੈਨੂੰ ਕਹਿੰਦਾ ਹੁਣ ਤਾਂ ਕਹਿੰਦਾ ਨਿਬੜ ਗਿਆ ਕੰਮ। ਮੈਂ ਕਿਹਾ ਹੁਣ ਤਾਂ ਆਪੇ ਹੀ ਨਿਬੜ ਗਿਆ ਬਾਈ, ਜਦੋਂ ਪੈਸੇ ਘਰੇ ਲੈ ਕੇ ਵਗ ਗਿਆ ਤੂੰ।
ਜੱਗਿਆ।
ਹੈਂ?
ਮੈਂ ਤਾਂ ਇੱਕ ਗੱਲ ਹੋਰ ਕਹਿਣਾ, ਬਾਜ਼ੀਆਂ ਹਾਰਦਾ ਜਾਂ ਹਨਾ, ਉਹ ਇੱਕ ਦਿਨ ਹੀ ਹੁੰਦਾ ਉੱਡਣ ਵਾਲਾ, ਜਿੱਤਾ ਵੀ ਜਿੱਤ ਲੈਣ ਦੋ
ਹਾਂ ਹਾਂ ਹਾਂ
ਹਾਂ
ਹੂੰ।
ਆਪਦੇ ਭਰਾ ਨੂੰ ਖਾ। ਹੁਣ ਤੂੰ ਸਾਂਝੀ ਕਰੇਗਾ ਤੇਰੇ ਨਾਲ
ਆਪਦੇ ਬੰਦੇ ਨੂੰ
ਨਹੀਂ ਹੋਰਾਂ ਬੰਦਿਆਂ ਤੇ ਵੰਡ ਲਈ, ਮੇਰੇ ਕਿਹੜਾ ਪਿੱਛੂ ਪਏ ਸੀ, ਮੇਰੇ ਨਾਲ ਵੰਡ ਲੈਂਦਾ।
ਤੇਰਾ ਕੱਲੇ ਦਾ ਨਹੀਂ ਸੀਗਾ,
ਰੋਜ਼ ਗੱਲ ਕਰਦਾ ਮੇਰੇ ਨਾਲ ਉਹ, ਰੋਜ਼ ਤਾਂ ਫੋਨ ਤੇ ਲੱਗਿਆ ਰਹਿੰਦਾ ਮੇਰੇ ਨਾਲ, ਤੂੰ ਮੈਥੋਂ ਪੁੱਛ ਲਈ ਐਂ ਕਰ ਲਾਂਗੇ।
ਫਿਰ ਉਹ ਖੋਲ ਦੇਣੇ ਸੀ ਤੂੰ
ਹੈਂ ਫੋਨ ਲਾਇਆ ਨਹੀਂ ਬਾਈ ਹਰੇ ਤੋਂ ਬਾਅਦ,
ਹੈਂ?
ਖੋਲ ਨਹੀਂ, ਉਹ ਖੋਲ ਦੇਣੇ ਸੀ।
ਹਰੇ ਤੋਂ ਬਾਅਦ ਫੋਨ ਲਾਇਆ ਮੂੰਹ ਤੇ।
ਦੋ ਬਾਜ਼ੀਆਂ ਹਰ ਗਿਆ ਯਾਰ, ਮੈਨੂੰ ਨਹੀਂ ਪਤਾ ਯਾਰ ਹਰੇ ਤੋਂ ਬਾਅਦ ਯਾਰ ਜਦੋਂ ਬੰਦੇ ਨੇ ਯਾਰ ਫੋਨ ਹੀ ਬਿਜੀ ਕਰ ਦੇਣਾ ਬਾਈ, ਮੈਂ ਤਾਂ ਦੇਖ ਲਿਆ।
ਕਹਿੰਦਾ ਉੱਥੇ ਮੇਰੀ ਆ ਫਲਾਨੇ ਨਾਂ ਤੇ ਸੀ।
ਇਹ ਪਤਾ ਕੀ ਕਰਦੇ ਹੁੰਦੇ ਹੈਗੇ, ਉਹ ਕਸਟਮਰ ਕੇਅਰ ਵਾਲਾ ਨੰਬਰ ਲਾ ਕੇ ਛੱਡ ਦਿੰਦੇ ਆ ਵੀ ਨਾ ਤਾਂ ਅਗਲੇ ਨੂੰ ਗੁੱਸਾ ਜਾਵੇ ਵੀ ਫੋਨ ਬੰਦ ਕਰ ਲਿਆ, ਬਿਜੀ ਜਾਂ ਰੱਖੀ ਰੱਖੋ, ਬਾਅਦ ਚ ਕਹਿ ਦਾਂਗੇ ਮੈਨੂੰ ਤਾਂ ਯਾਰ ਪਤਾ ਹੀ ਲੱਗਿਆ ਬਿਜੀ ਹੋਊਗਾ ਫੋਨ। ਕਲਾਸ ਤਾਂ ਦੇ ਕੀ ਕਰਿਆ ਬਾਈ ਤੇਰਾ ਉਹਦੇ ਫੋਨ ਨੂੰ? ਨਹੀਂ ਕਿਉਂ
ਤੇਰਾ ਫੋਨ ਆਪਾਂ ਜਦ ਹੀ ਲਾਉਂਦੇ ਆ ਅੱਗੇ।
ਊਂ ਤਾਂ ਬਥੇਰਾ ਲਾ ਲੈਣਾ, ਊਂ ਤਾਂ ਰੋਜ਼ 12 ਵਜੇ ਲਾ ਲਾ, ਚਾਹੇ ਰਾਤ ਨੂੰ ਤੈਨੂੰ ਉਹਦੀ ਚੱਕ ਲੇਗਾ, ਬਾਜੀ ਵਾਲੇ ਦਿਨ ਨਹੀਂ ਚੱਕਦਾ, ਪਤਾ ਨਹੀਂ ਕੀ ਉਹ ਆ, ਕੀ ਦੱਸ ਤਾਂ ਦੇ ਮੈਨੂੰ ਕੀ ਹੋ ਗਿਆ ਸੀ। ਚੇਲਿਆਂ ਨੂੰ ਵੀ ਕਹਿ ਕੇ ਰੱਖਿਆ ਵਾ ਵੀ ਗੱਗਾ ਤੁਹਾਨੂੰ ਫਲਾਨੇ ਫਲਾਨੇ ਨੂੰ ਜਾਣਦਾ, ਉਹ ਫੋਨ ਕਰੂ ਆਪਦੇ ਬੰਦਿਆਂ ਨੂੰ ਵੀ ਤੁਸੀਂ ਉਰੇ ਪਰੇ ਹੋ ਜਾਓ, ਜਿਹੜੇ ਬੰਦਿਆਂ ਨੂੰ ਗੱਗਾ ਜਾਣਦਾ ਨਹੀਂ ਉਹਨਾਂ ਨੂੰ ਕੋਠੇ ਤੇ ਚੜਾ ਦਿਓ।
ਕੰਨ ਨੂੰ
ਉਹ ਜਦੋਂ ਮੈਂ ਫੋਨ ਲਾਇਆ, ਮੈਂ ਕਿਹਾ ਫਲਾਨੇ ਫਲਾਨੇ ਬੰਦੇ ਹੈ ਕੋਠੇ, ਕਹਿੰਦੇ ਬਈ ਇਹੋ ਜਿਹਾ ਤਾਂ ਕੋਈ ਕੋਠੇ ਤੇ ਬੰਦਾ ਹੀ ਹੈ ਨਹੀਂ, ਇਹੋ ਜਿਹੇ ਸਕੀਮੀ ਨੇ।
ਆ ਸੀ ਸੁੱਤਾ ਸੀ ਉਦੋਂ ਐ ਨਹੀਂ ਬਣਾ ਜਾ।
ਪਰ ਉਹਨੂੰ ਜਾਣਦਾ ਹੀ ਨਹੀਂ ਸੀ ਮੈਂ, ਨਾ ਮੇਰੇ ਬੰਦੇ ਜਾਣਦੀ, ਮੈਂ ਤਾਂ ਮੋਟਾ ਮੋਟਾ ਕਰੀ ਜਾ, ਮੈਂ ਮੋਟਾ ਜਿਹਾ ਹੁੰਦਾ ਇੱਕ ਇਹਦੇ ਨਾਲ ਮੋਟਾ ਜਾਊ ਕਾਸੇ ਵਾਲਾ ਆ ਗਿਆ ਉਹੀ ਹੁੰਦਾ ਮਨੂ, ਉਹ ਗਾਹਾਂ ਮਨੂ ਦਾ ਨੰਬਰ ਨਾ ਲੱਗੇ, ਪਤਾ ਨਹੀਂ ਚੇਲੇ ਉਸਤਾਦ ਕੀ ਬਈ ਐਡੇ ਤਕੜੇ ਖਿਡਾਰੀ ਨੇ, ਤੁਸੀਂ ਐਂ ਗੇਮ ਮੈਂ ਪਾਉਣ ਮੈਂ ਆਹ ਬੰਦਾ ਬੈਠਾ ਐਂ ਕਰ ਜਾਂਦੇ ਆ ਇਹ।
ਨਹੀਂ ਭਾਈ ਆਪਣਾ ਗੱਗਾ।
ਲਿਆ ਭਾਈ ਆ ਆਪੇ ਭਾਈ ਜਦੋਂ ਹਰਾਤਾ ਭਰਾ ਭਾਈ ਦਾ ਆਪੇ ਜਦੋਂ ਹਰਾਤਾ, ਕਹਿੰਦੇ ਆਪਦਾ ਮਾਰੂ ਸਾਵੇਂ ਸਿੱਟੂ, ਹਰਾ ਹਰੂ ਕੇ ਬਾਅਦ ਮੈਨੂੰ ਕਹਿੰਦਾ ਕੋਈ ਨਾ ਹੋਰ ਬਾਜੀ ਤੇ ਕਰ ਲਾਂਗੇ।
ਨਾ ਲੈ ਪੱਖੇ ਥੱਲੇ ਬਿਠਾਇਆ ਹੋਇਆ,
ਹੈਂ
ਪੱਖੇ ਥੱਲੇ ਬਿਠਾਇਆ ਹੋਇਆ ਤੈਨੂੰ ਆਰਾਮ ਨਾਲ।
ਹੋਰ ਪੱਖੇ ਪੱਖਾ ਲਾ ਕੇ ਬਾਹਤਾ ਧੁੱਪੇ, ਮੈਂ ਚੱਲੀ ਜਾਣਾ ਕੰਮ। ਐਤਕੀ ਤਾਂ ਊਂ ਤੇਰਾ ਹੱਕ ਬਣਦਾ ਮੈਨੂੰ ਪਾਰਟੀ ਕਰਨ ਦਾ, ਮੇਰੀ ਗੱਲ ਸੁਣ ਲਾ।
ਕਰਾਂਗੇ ਪਾਰਟੀ।
ਹਾਂ ਜਿਹੜੇ ਹਿਸਾਬ ਨਾਲ ਵਧੀਆ ਬਾਜ਼ੀਆਂ ਜਿੱਤਿਆ ਤੂੰ, ਬਾਬੇ ਨੇ ਵਧੀਆ ਸੁਣੀ ਆ ਤੇਰੀ ਐਤਕੀ, ਸਾਹਿਬ ਦੇ ਨੱਕ ਮਰ ਗਏ।
ਹਾਂ,
ਇਹਦਾ ਹੁਣ ਪਊਗੀ ਐਂ ਤਾਂ ਤੇਰਾ ਉਸਤਾਦ ਵੀ ਸੁਣੂਗਾ। ਉਹਦਾ ਆਪ ਹੀ ਕਹਤਾ ਸੀ, ਫਿਰ ਕੀ ਹੋ ਗਿਆ, ਇੱਕੋ ਦਾ ਕਬੂਤਰ ਨੇ ਗੁਰੂ ਚੇਲਿਆਂ ਦੇ ਤੁਹਾਡੇ ਯਾਰ, ਐਂ ਕਿਉਂ ਕਰਦੇ ਹੋ ਤੁਸੀਂ?
ਮੋਟੇ ਨੂੰ।
ਹਜੇ ਵੀ ਸ਼ਰਮ ਆਉਂਦਾ ਦੇਖ ਲੈ, ਐਂ ਹੁੰਦਾ ਚੇਲੇ ਉਸਤਾਦ, ਚੰਗੇ ਉਸਤਾਦ ਦੇ ਚੰਗੇ ਚੇਲਿਆਂ ਦੀ ਗੱਲ ਦੱਸਦਾ ਵੀ ਇੱਜ਼ਤ ਕਰਨੀ ਸਿੱਖੋ। ਆਹ ਦੇਖ ਲੈ ਹਜੇ ਵੀ ਐਂ ਝੇਪ ਮੰਨਦਾ ਵੀ ਨਾ ਯਾਰ ਉਸਤਾਦ ਦੀ ਹੇਠੀ ਨਹੀਂ ਹੋਣ ਦੇਣੀ।
ਹੈਲੋ।
ਨਹੀਂ ਅਗਲਾ ਕਹਿੰਦਾ ਮੇਰੇ ਹੀ ਨਾਂ ਬਣੇ, ਉਸਤਾਦ ਦਾ ਕਿਉਂ ਬਣੇ?
ਹੈਲੋ।
ਇਹ ਹਜੇ ਵੀ ਉਸਤਾਦ ਨੂੰ ਮੂਹਰੇ ਰੱਖਦਾ ਫਿਰ ਬਾਈ, ਲਕੋ ਵੀ ਕੁਛ ਨਹੀਂ ਰੱਖਿਆ।
ਹੈਲੋ, ਹਾਂਜੀ।
ਤੇ ਐਤਕੀ 2024 ਦੇ ਵਿੱਚ ਰੋਡਾ ਕੇਲੋਂ ਫੇਰ ਹੋ ਗਈ। ਪਿਛਲੇ ਸਾਲ ਤਾਂ ਪੂਰੀ ਹੋ ਗਈ ਸੀ ਨਾ, ਐਤਕੀ ਵੀ ਫਿਰ ਐਤਕੀ ਤਾਂ ਗਰਮੀ
ਹਾਂ।
ਐ ਤੇ ਵਧੀਆ।
ਪਈ ਆ, ਐਤਕੀ ਤਾਂ ਵਧੀਆ ਹੋ ਗਈ। ਪਿਛਲੇ ਸਾਲ ਤਾਂ ਜਿੱਦੇ ਦਿਨ ਲੱਗਦਾ ਸੀ ਉਹਦੇ ਤੇਰੇ ਹੁੰਦੇ ਸੀ, ਚਾਰ ਚਾਰ ਵੀ ਜਿੱਤਿਆ ਪਿਛਲੇ ਸਾਲ ਤਾਂ ਤੂੰ।
ਹਾਂਜੀ ਹਾਂਜੀ, ਕੌਣ ਵੀਰੇ?
ਬਹੁਤ।
ਉਹ ਮੇਰੀ ਇੰਟਰਵਿਊ ਕਰੀ ਰਾਸ ਆ ਗਈ, ਜਿਹਦੀ ਜਿਹਦੀ ਮੈਂ ਇੰਟਰਵਿਊ ਕਰੀ ਆ ਸਾਰੇ ਜਿੱਤੇ ਆ। ਕੋਈ ਕਹਿੰਦਾ ਕੋਈ ਨਾ ਜਿੱਤਿਆ, ਕੋਈ ਨਾ ਜਿੱਤਿਆ ਹੋਵੇ। ਤੁਸੀਂ ਤਾਂ ਮੈਨੂੰ ਰੋਟੀ ਕਰਿਆ ਕਰੋ ਘਰੇ ਸੱਦ ਕੇ, ਤੁਹਾਨੂੰ ਮੈਂ ਦੱਸਾਂ ਬਾਜ਼ੀਆਂ ਤੋਂ ਪਹਿਲਾਂ ਪਹਿਲਾਂ। ਤੁਸੀਂ ਤਾਂ ਮੈਨੂੰ ਰੋਟੀ ਕਰਿਆ ਕਰੋ ਵੀ ਗੱਗਾ ਚਰਨ ਪਾਵੇ ਸਾਡੇ ਘਰੇ।
ਤੇਰਾ ਪਤਾ ਨਹੀਂ ਕੀ, ਬੰਦ ਕਰ ਲਾ, ਗੱਲਾਂ ਮਾਰ ਲੈਂਦੇ ਆ।
ਗੱਲਾਂ ਮਾਰਨੀ ਹੁੰਦੀਆਂ, ਗੱਲਾਂ ਮਾਰ ਲਾ ਹੁਣ ਵਧੀਆ ਸਗੋਂ। ਇੰਟਰਵਿਊ 'ਚ ਕਮੈਂਟ ਬਹੁਤ ਆਏ ਸੀ।
ਤਾਂ ਹੀ ਤਾਂ ਭੈਣ ਦਾ ਜੀ ਨਹੀਂ ਕਰਦਾ ਤੇਰੇ ਲਈ ਬੈਠਣ ਨੂੰ, ਪਤਾ ਨਹੀਂ ਕਦ ਖੋਲ ਕੇ ਬਹਿ ਜੀ ਮੈਂ ਇਹਨਾਂ ਨੇ।
ਬੋਲਦੇ ਇੱਥੋਂ ਭੀਖੀ ਤੋਂ।
ਨਹੀਂ, ਕਮੈਂਟ ਬਹੁਤ ਆਏ ਸੀ, ਕਹਿੰਦੇ ਬੋਲਦਾ ਨਹੀਂ ਹੈਗਾ। ਮੈਂ ਕਿਹਾ ਤਾਂ ਬਾਹਲਾ ਬੋਲਦਾ, ਤੁਸੀਂ ਕਿਸੇ ਬੋਲਦਾ ਸੁਣਿਆ ਨਹੀਂ। ਕਹਿੰਦੇ ਇੰਟਰਵਿਊ 'ਚ ਨਹੀਂ ਬਾਈ ਦੱਸਿਆ ਕੁਛ। ਮੈਂ ਹੁਣ ਸਾਰਾ ਕੁਝ ਦੱਸਤਾ, ਗੱਲ ਕਰ ਦੱਸਿਆ ਹੌਲੀ ਹੌਲੀ ਜਿਹੀ ਮਿਣ ਮਿਣ ਜੇ ਕਰਕੇ ਹਨਾ।
ਅੱਛਾ ਵੀਰੇ। ਮੈਨੂੰ ਨਹੀਂ ਪਤਾ ਸੀ ਵੀਰੇ।
ਹੈਂ?
ਨਾ ਨਾ।
ਹੈ ਨਹੀਂ।
ਇੱਕ ਆਹ ਆ ਗਿਆ ਚੇਲਾ।